ਹਲੇ ਤਾਂ ਤੁਹਾਡੇ ਸਾਹਮਣੇ ਹੀ ਇਹ ਸਾਰਾ ਕੁਝ ਹੋਇਆ। ਹਲੇ ਉਹ ਪੁੱਛਗਿੱਛ ਦੇ ਮਤਲਬ ਅਸੀਂ ਹਲੇ ਯੋਗ ਵੀ ਨਹੀਂ, ਹਲੇ ਤਾਂ ਉਹਦਾ ਉਪਚਾਰ ਚੱਲ ਰਿਹਾ। ਜਿਸੇ ਤਰ੍ਹਾਂ ਹੀ ਹੋਏਗਾ, everything will be transparent, everything will be updated. ਜੋ ਜੋ ਉਹ ਉਹਨਾਂ ਦੇ ਡਿਸਕਲੋਜ਼ਰਸ ਹੋਣਗੇ, ਜਿਸ ਤਰ੍ਹਾਂ ਸਾਡੀ ਕੋਈ ਸਾਡੇ ਕੋਈ ਪੈਂਡਿੰਗ ਕੇਸਿਸ ਵਿੱਚ ਇਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ, ਉਸ ਤਰ੍ਹਾਂ ਹੀ ਤੁਹਾਨੂੰ ਸਾਰਾ ਅਪਡੇਟ ਦੇ ਦਿੱਤਾ ਜਾਊਗਾ।
ਸਰ, ਫਿਰੌਤੀ ਕਿੰਨੀ ਮੰਗੀ ਗਈ ਸੀ ਔਰ ਦੋਨੋਂ ਪਾਸੋਂ ਕਿੰਨੀ ਫਾਇਰਿੰਗ ਹੋਈ ਹੈ?
ਇਹ ਤਾਂ ਫਾਇਰਿੰਗ ਤਾਂ ਜਿਹੜੇ ਹੁੰਦੀ ਹੈ ਨਾ, ਜਦੋਂ ਉਧਰੋਂ ਕਿੰਨੀ ਹੁੰਦੀ ਉਹ FSL ਦੀ ਰਿਪੋਰਟ ਤੋਂ ਹੀ ਪਤਾ ਲੱਗਦਾ। ਸੋ ਉਹਨੇ ਕਿੰਨੇ ਕੀਤੇ ਉੱਥੇ, ਕਿਉਂਕਿ ਮੌਕੇ ਤੇ ਖੋਲ ਕੋਈ ਇੱਧਰ, ਕਿਉਂਕਿ ਜਦੋਂ ਰਿਬਾਊਂਡ ਮਾਰਦਾ ਖੋਲ ਕਿੱਧਰ ਜਾਂਦਾ, ਉਹ ਤਾਂ ਸਾਰਾ FSL ਦੀ ਜਦੋਂ ਇੱਕ ਵਾਰੀ final, it will be early time days to tell me ਕਿ ਇੰਨੇ ਫਾਇਰ ਉੱਧਰੋਂ ਹੋਏ, ਇੰਨੇ ਫਾਇਰ, ਉਹ ਸਾਰੀ ਹਲੇ ਟੀਮ ਉੱਧਰ ਹੀ ਹੈਗੀ ਹੈ। ਸੋ ਉਹ ਆਪਣਾ ਆਪਣਾ ਅਸਲਾ ਚੈੱਕ ਕਰਨਗੇ, ਉਹ ਦੇਖਣਗੇ ਵੀ ਉਹ ਕਿੰਨੇ ਲੈ ਕੇ ਚੱਲੇ ਸੀ, ਕਿੰਨੇ ਫਾਇਰ ਕੀਤੇ। ਅਸੀਂ ਤਾਂ ਸਾਡੇ
ਸਰ, ਗੈਂਗ ਹੋਰ ਵੀ ਕਿਸੇ ਵਾਰਦਾਤ 'ਚ ਇਨਵੋਲਵ ਹੈਗੀ ਹੈ?
ਹਾਂਜੀ, ਮੈਂ ਦੱਸਿਆ ਜਿਵੇਂ ਹਲੇ ਤਾਂ ਇਸ ਨੂੰ ਕਾਬੂ ਹੀ ਕੀਤਾ ਗਿਆ।
ਹੋਰ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ?
ਇਸ ਤੋਂ ਫਿਰ ਗਹਿਨ ਪੁੱਛਗਿੱਛ ਹੋਏਗੀ। ਜਿਸ ਤਰ੍ਹਾਂ ਵੀ ਕੋਈ ਬਾਕੀ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਸਰ, ਇਹਨਾਂ ਦੇ ਜਿਹੜੇ ਹੈਂਡਲਰ ਹੁੰਦੇ ਨੇ, ਉਹ ਤਕਰੀਬਨ ਇਹ ਪਤਾ ਚੱਲਦਾ ਕਿ ਵਿਦੇਸ਼ 'ਚ ਬੈਠੇ ਹੋਏ ਨੇ, ਪਰ ਜਦੋਂ ਇਹ ਇਹਨਾਂ ਕੋਲ ਵਾਰਦਾਤ ਇੱਥੇ ਕਰਾਉਂਦੇ ਨੇ ਤੇ ਇਹ ਛੋਟੀ ਛੋਟੀ ਉਮਰ ਦੇ ਸਾਰੇ ਨੌਜਵਾਨ ਨੇ, ਕਿਹੜੇ ਲਾਲਚ ਵਸ ਆ ਕੇ ਇਹ ਉਹਨਾਂ ਦੇ ਕਹਿਣ ਤੇ ਇੱਥੇ ਵਾਰਦਾਤ ਕਰ ਦਿੰਦੇ ਨੇ?
ਤੁਹਾਡਾ ਬੜਾ ਵਾਜਬ ਜਿਹਾ ਕੁਐਸਚਨ ਹੈ, ਜਿਹੜਾ ਕਿ ਮੰਦਭਾਗਾ ਵੀ ਹੈਗਾ, ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ। ਇਹਦੇ ਵਿੱਚ ਇੱਕ ਬੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਇਹ ਕੀ ਕਰਦੇ ਹੈਗੇ ਆ, ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ। ਦੇਖੋ, ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਇਹ ਕੰਮ ਕਰੋ। ਆਪ ਬੜੇ ਆਰਾਮ ਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਿਤਾ ਰਹੇ ਨੇ। ਇਹਨਾਂ ਤੋਂ ਐਕਸਟੋਰਸ਼ਨ ਦਾ ਪੈਸਾ ਕੁਛ ਕਈਆਂ ਤੋਂ ਮਿਲ ਜਾਂਦਾ ਹੈ, ਕਈਆਂ ਤੋਂ ਨਹੀਂ ਮਿਲਦਾ। ਹੁਣ ਇਹਨਾਂ ਨੂੰ ਕੀ ਮਿਲਦਾ? ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਹਾਂ, ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ। ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ, ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ, ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਇਹ ਫਸ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਹੈ। ਇਹਨਾਂ ਤੁਹਾਨੂੰ ਕੋਈ ਤੁਹਾਡੀ ਪੈਰਵੀ ਨਹੀਂ ਕਰਨੀ। ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਵਰਚਸਵ ਕਾਇਮ ਕਰਨ ਲਈ ਵੀ ਸਾਡੀਆਂ ਫਿਰੌਤੀਆਂ ਦੀ ਜਿਹੜੀ ਹੈਗੀ ਹੈ, ਸਾਡਾ ਦਬਦਬਾ।